ਤਖ਼ਤ ਸ੍ਰੀ ਹਜ਼ੂਰ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਹੁਣ ਇੱਕ ਨਵਾਂ ਵਿਵਾਦ ਉੱਠ ਖੜ੍ਹਾ ਹੋਇਆ ਹੈ। ਬੀਤੇ ਦਿਨੀ ਮੁੱਖ ਮੰਤਰੀ ਆਪਣੀ ਪਤਨੀ, ਮਾਤਾ ਅਤੇ ਨਵਜੰਮੀ ਬੱਚੀ ਸਮੇਤ ਤਖ਼ਤ ਸ੍ਰੀ ਹਜ਼ੂਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ ਸਨ। ਇਸ ਸਮੇਂ ਉਹਨਾਂ ਨੂੰ ਬਣਦਾ ਮਾਨ ਸਤਿਕਾਰ ਦਿੱਤਾ ਗਿਆ। ਸ੍ਰੀ ਹਜ਼ੂਰ ਸਾਹਿਬ ਦੀ ਚੱਲੀ ਆ ਰਹੀ ਰਵਾਇਤ ਅਨੁਸਾਰ ਮੁੱਖ ਮੰਤਰੀ ਦੇ ਪਹਿਰਾਵਾ ਪਾਇਆ ਗਿਆ ਅਤੇ ਸਿਰੋਪਾਓ ਬਖਸ਼ਿਸ਼ ਕੀਤਾ ਗਿਆ। ਇਸੇ ਸਿਰੋਪਾਓ ਬਖਸ਼ਿਸ਼ ਕਰਨ ਉੱਤੇ ਹੁਣ ਇਤਰਾਜ਼ ਉੱਠਣ ਲੱਗਿਆ ਹੈ। ਕੁਝ ਸਿੱਖ ਆਗੂਆਂ ਸਮੇਤ ਸਿਆਸੀ ਧਿਰਾਂ ਦੇ ਆਗੂ ਕਹਿ ਰਹੇ ਨੇ ਕਿ ਪਤਿਤ ਸਿੱਖ ਨੂੰ ਕਿਸੇ ਵੀ ਤਖਤ ਤੋਂ ਸਿਰੋਪਾਓ ਬਖਸ਼ਿਸ਼ ਕਰਨਾ ਸਿੱਖ ਮਰਿਆਦਾ ਦਾ ਉਲੰਘਣ ਹੈ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਪਤਿਤ ਸਿੱਖ ਨੇ, ਇਸ ਲਈ ਉਹਨਾਂ ਨੂੰ ਤਖ਼ਤ ਸ੍ਰੀ ਹਜ਼ੂਰ ਸਾਹਿਬ ਤੋਂ ਇਹੋ ਸਿਰੋਪਾਓ ਨਹੀਂ ਸੀ ਦਿੱਤਾ ਜਾਣਾ ਚਾਹੀਦਾ। ਵੇਰਵਿਆਂ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਤਖ਼ਤ ਸ੍ਰੀ ਹਜ਼ੂਰ ਸਾਹਿਬ ਦੇ ਪ੍ਰਬੰਧਕਾਂ ਨਾਲ ਸੰਪਰਕ ਕਰਕੇ ਇਸ ਉੱਤੇ ਇਤਰਾਜ਼ ਦਰਜ ਕਰਵਾਇਆ ਹੈ। ਇੱਕ ਸ਼੍ਰੋਮਣੀ ਕਮੇਟੀ ਮੈਂਬਰ ਨੇ ਦੱਸਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਮੇਤ ਕਿਸੇ ਵੀ ਸਤਿਕਾਰਤ ਤਖਤ ਉੱਤੇ ਜਦੋਂ ਵੀ ਕੋਈ ਵੱਡਾ ਆਗੂ ਜਾਂ ਵੱਡੇ ਅਹੁਦੇ ਉੱਤੇ ਬਿਰਾਜਮਾਨ ਸ਼ਖਸੀਅਤ ਆਉਂਦੀ ਹੈ ਤਾਂ ਉਸ ਨੂੰ jathedar ਜਾਂ ਤਖਤ ਤੋਂ ਸਰੋਪਾਓ ਬਖਸ਼ਿਸ਼ ਨਹੀਂ ਹੁੰਦਾ। ਸ਼੍ਰੋਮਣੀ ਕਮੇਟੀ ਅਜਿਹੀ ਸ਼ਖਸੀਅਤ ਦਾ ਆਪਣੇ ਪੱਧਰ ਉੱਤੇ ਸਨਮਾਨ ਕਰਦੀ ਹੈ। ਪਤਿਤ ਸਿੱਖ ਨੂੰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਸਮੇਤ ਕਿਸੇ ਵੀ ਤਖਤ ਤੋਂ ਸਰੋਪਾਓ ਬਖਸ਼ਿਸ਼ ਕਰਨ ਦੀ ਰਵਾਇਤ ਨਹੀਂ, ਕਿਉਂਕਿ ਇਹ ਸਿੱਖ ਮਰਿਆਦਾ ਦੇ ਉਲਟ ਹੈ। ਆਉਣ ਵਾਲੇ ਦਿਨਾਂ ਵਿੱਚ ਇਹ ਮੁੱਦਾ ਹੋਰ ਤੂਲ ਫੜ ਸਕਦਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਅਤੇ ਅਕਾਲੀ ਆਗੂ ਪਰਮਜੀਤ ਸਿੰਘ ਸਰਨਾ ਨੇ ਤਾਂ ਸਖਤ ਸ਼ਬਦਾਂ ਵਿੱਚ ਇਸ ਦਾ ਵਿਰੋਧ ਕੀਤਾ ਹੈ। ਇਸੇ ਤਰ੍ਹਾਂ ਸ਼੍ਰੋਮਣੀ akali dal ਦੇ ਆਗੂ ਅਤੇ ਸਾਬਕਾ ਵਿਧਾਇਕ ਵਿਰਸਾ ਸਿੰਘ ਵਲਟੋਹਾ ਨੇ ਵੀ ਵਿਰੋਧ ਦਰਜ ਕਰਵਾਇਆ ਹੈ। ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਕਿ ਤਖ਼ਤ ਸ੍ਰੀ ਹਜ਼ੂਰ ਸਾਹਿਬ ਹਰ ਸਿੱਖ ਲਈ ਮਹਾਨ ਅਤੇ ਸ਼ਰਧਾ ਦਾ ਸਥਾਨ ਹੈ। ਉਹ ਅੱਗੇ ਕਹਿੰਦੇ ਨੇ ਕਿ ਇੱਕ ਸ਼ਰਾਬੀ ਅਤੇ ਪਤਿਤ ਨੂੰ ਸਰੋਪਾਓ ਰੂਪੀ ਵਸਤਰ ਧਾਰਨ ਕਰਵਾਉਣਾ ਤਖਤ ਦੀ ਮਰਿਆਦਾ ਨਹੀਂ। ਇਹੋ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਹੁੰਦਾ ਤਾਂ ਹੁਣ ਨੂੰ ਵਿਰੋਧੀਆਂ ਨੇ ਧਰਤ ਅਸਮਾਨ ਇੱਕ ਕਰ ਦੇਣਾ ਸੀ। ਵਿਰਸਾ ਸਿੰਘ ਵਲਟੋਹਾ ਇਸ ਸਮੇਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਪ੍ਰਬੰਧ ਬੀਜੇਪੀ ਕੋਲ ਹੋਣ ਦਾ ਵੀ ਜ਼ਿਕਰ ਕਰਦੇ ਨੇ। ਦੂਜੇ ਪਾਸੇ ਇਸ ਬਾਰੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਅਕਾਲੀ ਆਗੂ ਪਰਮਜੀਤ ਸਿੰਘ ਸਰਨਾ ਨੇ ਸਖਤ ਇਤਰਾਜ਼ ਉਠਾਇਆ ਹੈ। ਉਹਨਾਂ ਆਖਿਆ ਕਿ ਇੱਕ ਪਤਿਤ ਸਿੱਖ ਨੂੰ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਸਰੋਪਾ ਬਖਸ਼ਿਸ਼ ਨਹੀਂ ਸੀ ਕੀਤਾ ਜਾਣਾ ਚਾਹੀਦਾ। ਅਜਿਹਾ ਕਰਨ ਵਾਲਿਆਂ ਨੇ ਗਲਤੀ ਕੀਤੀ ਹੈ। ਮੁੱਖ ਮੰਤਰੀ ਦੇ ਸ਼ਰਾਬ ਪੀਣ ਦਾ ਜ਼ਿਕਰ ਕਰਦਿਆਂ ਸਰਨਾ ਅੱਗੇ ਕਹਿੰਦੇ ਨੇ ਕਿ ਮੁੱਖ ਮੰਤਰੀ ਨੂੰ ਖੁਦ ਹੀ ਇਨਕਾਰ ਕਰ ਦੇਣਾ ਚਾਹੀਦਾ ਸੀ। ਘੱਟੋ ਘੱਟ ਇਹ ਤਾਂ ਕਹਿ ਹੀ ਦੇਣਾ ਚਾਹੀਦਾ ਸੀ ਕਿ ਅਜਿਹੇ ਔਗਣਾਂ ਦੇ ਬਾਵਜੂਦ ਸਿਰੋਪਾਓ ਦੇਣਾ ਹੈ ਤਾਂ ਦੇ ਦੇਵੋ। ਉਹਨਾਂ ਤਖਤ ਸ੍ਰੀ ਹਜ਼ੂਰ ਸਾਹਿਬ ਦੇ jathedar ਕੁਲਵੰਤ ਸਿੰਘ ਨੂੰ ਅਪੀਲ ਕੀਤੀ ਹੈ ਕਿ ਸਿਰੋਪਾਓ ਬਖਸ਼ਿਸ਼ ਕਰਨ ਵਾਲੇ ਭੁੱਲ ਬਖਸ਼ਾਉਣ। ਇਸ ਤੋਂ ਬਾਅਦ ਉਹ ਸਿਰੋਪਾਓ ਹਾਸਲ ਕਰਨ ਵਾਲੇ ਮੁੱਖ ਮੰਤਰੀ ਨੂੰ ਹੁਣ ਸਿੱਖੀ ਸਰੂਪ ਧਾਰਨ ਕਰਨ ਲਈ ਵੀ ਕਹਿੰਦੇ ਨੇ।
ਮੈਂ ਇਸ ਵਕਤ ਹੈ ਤਾਂ ਹਿੰਦੁਸਤਾਨ ਤੋਂ ਬਾਹਰ, ਪਰ ਪੰਜ ਮਿੰਟ ਪਹਿਲਾਂ ਹੀ ਮੈਨੂੰ ਕਿਸੇ ਨੇ WhatsApp ਤੇ ਇੱਕ video ਭੇਜੀ ਹੈ, ਜਿਹਦੇ ਵਿੱਚ ਭਗਵੰਤ ਮਾਨ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਹਜ਼ੂਰ ਸਾਹਿਬ ਦਰਸ਼ਨਾਂ ਲਈ ਗਿਆ ਹੈ।
ਤੇ ਉਹਦੀ ਜਿਹੜੀ ਦਰਸ਼ਨ ਕਰਕੇ ਹੇਠਾਂ ਫੋਟੋ ਪਈ ਹੈ, ਉਹਦੇ 'ਚ ਉਹਦੇ ਬਾਕੀ ਦੇ ਵੀ ਪਰਿਵਾਰ ਦੇ ਮੈਂਬਰ ਤੇ ਅਫਸਰ ਵਗੈਰਾ ਸਨ। ਉਹਨਾਂ ਨੂੰ ਜਿਹੜਾ ਸਰੋਪਾ ਦੀ ਬਖਸ਼ਿਸ਼ ਹੋਈ ਹੈ ਜਾਂ ਬਖਸ਼- ਸਰੋਪਾ ਦਿੱਤਾ ਗਿਆ ਤਖਤ ਸਾਹਿਬ ਵੱਲੋਂ, ਮੈਂ ਸਮਝਦਾ ਕਿ ਜਿਨ੍ਹਾਂ ਨੇ ਇਹ ਸਰੋਪਾ ਦਿੱਤਾ ਉਹਨਾਂ ਨੇ ਬੜੀ ਵੱਡੀ ਭੁੱਲ ਕੀਤੀ ਹੈ। ਅੱਵਲ ਤਾਂ ਭਗਵੰਤ ਮਾਨ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਪਤਿਤ ਸਿੱਖ ਹਾਂ, ਮੇਰੇ ਮੂੰਹ ਤੇ ਦਾੜ੍ਹੀ ਨਹੀਂ ਹੈ, ਸਿਰ ਤੇ ਕੇਸ ਨਹੀਂ ਹੈ, ਮੇਰਾ ਪਿਓ ਪੂਰਾ ਗੁਰਸਿੱਖ ਸੀ, ਮੈਂ ਸ਼ਰਾਬ ਵੀ ਪੀਂਦਾ ਵਾਂ, ਤੇ ਮਿਹਰਬਾਨੀ ਕਰਕੇ ਇਹਨਾਂ ਗੱਲਾਂ, ਇਹਨਾਂ ਔਗਣਾਂ ਦੇ ਹੋਣ ਕਰਕੇ ਵੀ ਜੇ ਤੁਸੀਂ ਮੈਨੂੰ ਸਰੋਪਾ ਦੇਣਾ ਤੇ ਜ਼ਰੂਰ ਦਿਓ। ਪਰ ਮੈਂ ਸਮਝਦਾ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਵੇਖਿਆ, ਹੋਰ ਕੋਈ ਸ਼ਕਲ ਵਜ੍ਹਾ ਨਹੀਂ ਦੇਖੀ। ਮੇਰੀ ਨਿਮਰਤਾ ਸਹਿਤ ਬੇਨਤੀ ਹੈ ਤਖਤ ਸਾਹਿਬ ਦੇ jathedar ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਦੇ ਅੱਗੇ, ਮਿਹਰਬਾਨੀ ਕਰਕੇ ਜਿਨ੍ਹਾਂ ਨੇ ਇਹ ਸਰੋਪਾ ਦਿੱਤਾ ਉਹ ਦਸਮ ਪਾਤਸ਼ਾਹ ਕੋਲੋਂ ਅਰਦਾਸ ਕਰਕੇ ਭੁੱਲ ਬਖਸ਼ਵਾਉਣ। ਹੇ ਦਸਵੇਂ ਪਾਤਸ਼ਾਹ, ਤੇਰੇ ਸਖਤ ਸਾਹਿਬਾਨ ਤੇ ਸਾਡੇ ਕੋਲ ਬੜੀ ਵੱਡੀ ਭੁੱਲ ਹੋ ਗਈ ਹੈ, ਅਸੀਂ ਇੱਕ ਪਤਿਤ ਸਿੱਖ ਨੂੰ ਸਰੋਪਾ ਦਿੱਤਾ ਹੈ ਤੇ ਮਿਹਰਬਾਨੀ ਕਰਕੇ ਸਾਨੂੰ ਬਖਸ਼ ਲੈ, ਸਾਡੇ ਤੇ ਕੋਈ ਗੁੱਸਾ ਗਿਲਾ ਨਾ ਕਰੀਂ। ਤੇ ਮੈਂ ਇੱਕ ਵਾਰ ਭਗਵੰਤ ਮਾਨ ਨੂੰ ਵੀ ਕਹਾਂਗਾ, ਜੇ ਤਖਤ ਸਾਹਿਬ ਹਜ਼ੂਰ ਸਾਹਿਬ ਤੋਂ ਤੁਸੀਂ ਸਰੋਪਾ ਲੈ ਲਿਆ ਤਾਂ ਹੁਣ ਦਸਵੇਂ ਪਾਤਸ਼ਾਹ ਦਾ ਹੁਕਮ ਮੰਨ ਕੇ ਦਾੜ੍ਹੀ ਮੂੰਹ ਮੁਨਾਉਣਾ ਬੰਦ ਕਰ ਦਿਓ, ਵਰਨਾ ਪਤਾ ਨਹੀਂ ਉਹ ਅਕਾਲ ਪੁਰਖ ਕਿਹੜੀ ਜਗ੍ਹਾ ਕਿਸ ਵਕਤ ਕਿਸ ਤਰ੍ਹਾਂ ਦੀ ਸਜ਼ਾ ਦੇਵੇ। ਮੈਂ ਤਾਂ ਦਿਲ ਦੇ ਹਿਰਦਿਆਂ ਚੋਂ ਅਰਦਾਸ ਕਰਦਾ, ਸੱਚੇ ਪਾਤਸ਼ਾਹ ਤੁਹਾਨੂੰ ਸੁਮੱਤ ਬਖਸ਼ੇ, ਤੁਸੀਂ ਖਿਮਾ ਮੰਗ ਕੇ ਸਿੱਖੀ ਸਰੂਪ ਧਾਰਨ ਕਰੋ।